ਬਰਨਵਾਲ ਗਰਾਊਂਡ ਵਿਖੇ ਆਯੋਜਿਤ ਹੋ ਰਹੇ 12ਵੇਂ ਚੌਧਰੀ ਭੀਮ ਸਿੰਘ ਮੈਮੋਰੀਅਲ ਕ੍ਰਿਕੇਟ ਟੂਰਨਾਮੈਂਟ ਦੀ ਫਾਈਨਲ ਮੈਚ ਦੀ ਅਪਡੇਟ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਸੁਜਾਨਪੁਰ ਦੇ ਸਾਬਕਾ ਵਿਧਾਇਕ ਅਤੇ ਡਿਪਟੀ ਸਪੀਕਰ ਦਿਨੇਸ਼ ਸਿੰਘ ਬੱਬੂ ਮੁੱਖ ਮਹਿਮਾਨ ਵਜੋਂ ਅਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ ਅਮਿਤ ਮੰਟੂ, ਲਾਇਨਸ ਕਲੱਬ ਪਠਾਨਕੋਟ ਦੇ ਪ੍ਰਧਾਨ ਅਤੇ ਮੈਡੀਕਲ ਸਪੈਸ਼ਲਿਸਟ ਡਾਕਟਰ ਐਮਐਲ ਅਤਰੀ ਸਮੇਤ ਹੋਰ ਪਤਵੰਤੇ ਵਿਸ਼ੇਸ਼ ਮਹਿਮਾਨ ਵਜੋਂ ਮੌਜੂਦ ਰਹੇ। ਤੇ ਉੱਥੇ ਹੀ ਕਲੱਬ ਦੇ ਮੈਂਬਰਾਂ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਹਾਰ ਪਵਾ ਕੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਇਸ ਤੋਂ ਬਾਅਦ ਮਹਿਮਾਨਾਂ ਦੇ ਵੱਲੋਂ ਰਿਬਨ ਕੱਟ ਕੇ ਖਿਡਾਰੀਆਂ ਦੇ ਨਾਲ ਜਾਣ ਪਹਿਚਾਣ ਕਰਕੇ ਮੈਚ ਦੀ ਸ਼ੁਰੂਆਤ ਜਿਹੜੀ ਉਹ ਕੀਤੀ ਗਈ। ਤੇ ਜਾਣਕਾਰੀ ਦਿੰਦੇ ਹੋਏ ਰਾਜੀਵ ਵਡੇਰਾ ਨੇ ਦੱਸਿਆ ਕਿ ਅੱਜ ਦਾ ਫਾਈਨਲ ਮੈਚ ਸਾਬੀ 11 ਹੁਸ਼ਿਆਰਪੁਰ ਦੀ ਟੀਮ ਤੇ ਪ੍ਰਤਾਪ ਵਰਲਡ ਸਕੂਲ ਦੀ ਟੀਮ ਦੇ ਵਿਚਕਾਰ ਖੇਡਿਆ ਗਿਆ, ਜਿੱਥੇ ਕਿ ਸਾਬੀ 11 ਹੁਸ਼ਿਆਰਪੁਰ ਦੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਨ ਦਾ ਫੈਸਲਾ ਲਿਆ ਤੇ ਬੱਲੇਬਾਜ਼ੀ ਕਰਨ ਆਈ 20 ਓਵਰਾਂ ਵਿੱਚ 4 ਵਿਕਟਾਂ ਦੇ ਨੁਕਸਾਨ ਤੇ ਜੇਕਰ ਅਸੀਂ ਗੱਲ ਕਰੀਏ, ਸਾਬੀ 11 ਹੁਸ਼ਿਆਰਪੁਰ ਦੀ 161 ਦੌੜਾਂ ਜਿਹੜੀਆਂ ਨੇ ਉਹ ਬਣਾਈਆਂ ਨੇ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਪ੍ਰਤਾਪ ਵਰਲਡ ਸਕੂਲ ਦੀ, ਤਾਂ ਪ੍ਰਤਾਪ ਵਰਲਡ ਸਕੂਲ ਦੀ ਟੀਮ ਜਿਹੜੀ ਉਹ ਵਧੀਆ ਪ੍ਰਦਰਸ਼ਨ ਨਹੀਂ ਕਰ ਪਾਈ। ਤੇ ਦੱਸ ਦਈਏ, ਸਾਬੀ 11 ਨੇ 161 ਦੌੜਾਂ ਬਣਾ ਕੇ, ਜਿਸ ਦੀ ਬਦੌਲਤ ਇਸ ਵਾਰ ਆਈਪੀਐਲ ਦੇ ਕਿੰਗਜ਼ 11 ਪੰਜਾਬ ਵਿੱਚ ਚੁਣੇ ਗਏ ਨਿਹਾਲ ਵਡੇਰਾ ਦੀ ਧਮਾਕੇਦਾਰ 47 ਦੌੜਾਂ ਅਤੇ ਕੌਸ਼ਲ ਦੀਆਂ ਜਿਹੜੀਆਂ ਨੇ 63 ਦੌੜਾਂ ਦਾ ਪ੍ਰਦਰਸ਼ਨ ਜਿਹੜਾ ਹੈ ਉਹ ਲੋਕਾਂ ਨੂੰ ਦੇਖਣ ਨੂੰ ਮਿਲਿਆ ਹੈ। ਤੇ ਉੱਥੇ ਜੇਕਰ ਅਸੀਂ ਗੱਲ ਕਰੀਏ ਪ੍ਰਤਾਪ ਵਰਲਡ ਸਕੂਲ ਦੀ, ਤਾਂ ਪ੍ਰਤਾਪ ਵਰਲਡ ਦੀ ਸਕੂਲ ਜਿਹੜੀ ਹੈ ਉਹ 20 ਓਵਰਾਂ ਦੇ ਵਿੱਚ 9 ਵਿਕਟਾਂ ਗੁਆ ਕੇ ਸਿਰਫ 131 ਹੀ ਦੌੜਾਂ ਬਣਾ ਪਾਈ, ਜਿਸ ਦੇ ਕਾਰਨ ਸਾਬੀ 11 ਦੀ ਟੀਮ ਨੇ 30 ਦੌੜਾਂ ਤੋਂ ਮੈਚ ਤੇ ਜਿਹੜੀ ਹੈ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਹੈ ਤੇ ਟਰੋਫੀ ਤੇ ਜਿਹੜਾ ਹੈ ਉਹ ਕਬਜ਼ਾ ਕਰ ਲਿਆ। ਤੇ ਉੱਥੇ ਹੀ ਗੱਲ ਕਰੀਏ, ਆਏ ਹੋਏ ਮਹਿਮਾਨਾਂ ਦੇ ਵੱਲੋਂ ਜੇਤੂ ਟੀਮ ਨੂੰ ਜਿਹੜਾ 2.5 ਲੱਖ ਰੁਪਏ ਦਾ ਨਕਦ ਇਨਾਮ ਤੇ ਨਾਲ ਟਰੋਫੀ ਦੇ ਕੇ ਜਿਹੜਾ ਸਨਮਾਨਿਤ ਕੀਤਾ ਗਿਆ। ਤੇ ਪ੍ਰਤਾਪ ਵਰਲਡ ਸਕੂਲ ਦੀ ਜਿਹੜੀ ਵਾਈਸ ਵਿਨਰ ਜਿਹੜੀ ਰਹੀ ਹੈ, ਉਪ ਜੇਤੂ ਟੀਮ ਜਿਹੜੀ ਰਹੀ ਹੈ, ਰਨਰ ਅਪ ਰਹੀ ਹੈ, ਉਸ ਨੂੰ 1,31,000 ਰੁਪਏ ਦੇ ਕੇ ਸਨਮਾਨਿਤ ਕੀਤਾ ਗਿਆ। ਤੇ ਉੱਥੇ ਹੀ ਇਸ ਮੌਕੇ ਤੇ ਆਏ ਹੋਏ ਮਹਿਮਾਨ ਦਿਨੇਸ਼ ਸਿੰਘ ਬੱਬੂ ਅਤੇ ਅਮਿਤ ਮੰਟੂ ਨੇ ਸਾਂਝੇ ਤੌਰ ਤੇ ਕਿਹਾ ਕਿ ਕ੍ਰਿਕਟ ਟੂਰਨਾਮੈਂਟ ਕਮੇਟੀ ਵਿੱਚ ਉਦੇਸ਼ ਦੇ ਨਾਲ ਅੱਗੇ ਵਧ ਰਹੀ ਹੈ ਤੇ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਤੋਂ ਬਾਹਰ ਕੱਢ ਰਹੀ ਹੈ। ਤੇ ਇਸ ਦੇ ਨਾਲ ਤੁਹਾਨੂੰ ਦੱਸ ਦਈਏ, ਅੱਜ ਦੇ ਮੈਚ ਦੀ ਖਾਸ ਗੱਲ ਇਹ ਰਹੀ ਕਿ ਨਿਹਾਲ ਵਡੇਰਾ ਜਿਹੜੇ ਨੇ, ਜੋ ਕਿ ਬਹੁਤ ਹੀ ਵਧੀਆ ਪ੍ਰਦਰਸ਼ਨ ਕ੍ਰਿਕਟ ਦੇ ਵਿੱਚ ਦਿਖਾ ਚੁੱਕੇ ਨੇ, ਉਹਨਾਂ ਦੇ ਵੱਲੋਂ ਜਿਹੜਾ ਇਸ ਮੈਚ ਦੇ ਵਿੱਚ ਆਪਣਾ ਜਿਹੜਾ ਯੋਗਦਾਨ ਦਿੱਤਾ ਗਿਆ, ਆਪਣਾ ਵਧੀਆ ਪ੍ਰਦਰਸ਼ਨ ਕ੍ਰਿਕਟ ਦਾ ਕੀਤਾ ਗਿਆ, ਜੋ ਕਿ ਇਸ ਕਲੱਬ ਦੇ ਕੈਸ਼ੀਅਰ ਰਾਜੀਵ ਵਡੇਰਾ ਦੀ ਬਦੌਲਤ ਹੀ ਜਿਹੜਾ ਹੈ ਉਹ ਪੋਸੀਬਲ ਹੋ ਪਾਇਆ, ਕਿਉਂਕਿ ਲੋਕਾਂ ਦੇ ਵਿੱਚ ਅਜਿਹਾ ਮੈਚ ਪ੍ਰਦਰਸ਼ਨ ਦੇਖਣ ਨੂੰ ਪਠਾਨਕੋਟ ਦੀ ਜਨਤਾ ਨੂੰ ਮਿਲਿਆ ਹੈ। ਇਹ ਪਹਿਲੀ ਵਾਰ ਹੋਣ ਜਾ ਰਿਹਾ ਕਿ ਨਿਹਾਲ ਵਡੇਰਾ ਜਿਹੜੇ ਨੇ ਉਹ ਅਜਿਹੇ ਟੂਰਨਾਮੈਂਟ ਦੇ ਵਿੱਚ ਆ ਕੇ ਉਹਨਾਂ ਨੇ ਆਪਣੇ ਖੇਡ ਦਾ ਪ੍ਰਦਰਸ਼ਨ ਦਿਖਾਇਆ। ਤੇ ਇੱਕ ਵਾਰ ਤਸਵੀਰਾਂ ਦੇਖ ਲੈਣਾ ਕਿਸ ਤਰ੍ਹਾਂ ਦੇ ਨਾਲ ਇੱਕ ਟੂਰਨਾਮੈਂਟ ਜਿਹੜਾ ਹੈ ਉਹ ਸਮਾਪਤ ਹੋਇਆ ਹੈ ਤੇ ਕਿਸ ਤਰ੍ਹਾਂ ਦੇ ਨਾਲ ਖੇਡ ਦਾ ਪ੍ਰਦਰਸ਼ਨ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ ਹੈ।
ਟੂਰਨਾਮੈਂਟ ਜਿਹੜਾ ਕਰਾਇਆ ਹੈ, ਮਤਲਬ ਮਾਹੌਲ ਵੀ ਬਹੁਤ ਵਧੀਆ, ਫੈਸਿਲਿਟੀਜ਼ ਬਹੁਤ ਵਧੀਆ ਤੇ ਮੈਂ ਤਾਂ ਹਾਲਾਂਕਿ ਪਹਿਲੀ ਵਾਰੀ ਆਇਆ ਇੱਥੇ ਖੇਲਣ, ਬਟ ਮੈਨੂੰ ਬਹੁਤ ਮਜ਼ਾ ਆਇਆ ਤੇ ਹੋਪਫੁਲੀ ਅੱਗੇ ਵੀ ਆਊਂਗਾ ਜਿਹੜਾ ਵੀ ਅੱਗੇ ਟੂਰਨਾਮੈਂਟ ਹੋਊਗਾ।
जोरदार तालियां सभी से गुजारिश है, लगाएं।
ਮੈਂ ਤਾਂ ਫਿਫਥ ਕਲਾਸ ਸੀ ਜਦ ਮੈਂ ਸਟਾਰਟ ਕਰਦਾ ਸੀ ਖੇਡਣਾ ਤੇ ਉਸ ਤੋਂ ਖੇਡਦਾ ਹੀ ਆਇਆ।
ਤੇ
ਸਮਾਰਟ ਅੰਪਾਇਰ।
ਮੈਂ ਲੁਧਿਆਣੇ ਤੋਂ ਹੀ ਆਪਣਾ ਸਟਾਰਟ ਕੀਤਾ ਸੀ LDCA ਤੋਂ। ਮੈਂ, ਚਰਨਜੀਤ ਭੰਗੂ ਮੇਰੇ ਕੋਚ ਰਹੇ ਨੇ ਤੇ ਮੈਂ ਹੁਣ ਵੀ ਲੁਧਿਆਣੇ ਪ੍ਰੈਕਟਿਸ ਕਰਦਾ ਤੇ ਜਦ ਮੈਨੂੰ ਟਾਈਮ ਮਿਲਦਾ ਮੈਂ ਉਹਨਾਂ ਕੋਲ ਜ਼ਰੂਰ ਜਾਂਦਾ ਤੇ ਉੱਧਰ ਕੋਚ ਹਰਭਜਨ ਕਾਲਾ ਵੀ ਨੇ, ਮੈਂ ਉਹਨਾਂ ਕੋਲ ਵੀ ਪ੍ਰੈਕਟਿਸ ਕਰਦਾ ਕਦੇ ਕਦੇ।
ਕਿਸ ਏਜ 'ਚ ਤੁਹਾਡੀ ਸਿਲੈਕਸ਼ਨ ਜਿਹੜੀ ਆ IPL ਔਰ ਰਣਜੀ ਲਈ ਜਿਹੜੀ ਹੋਈ?
ਇਹ 2 ਸਾਲ ਪਹਿਲਾਂ ਹੋਈ ਸੀ। ਮੈਂ 2 ਸਾਲ ਮੁੰਬਈ ਤੋਂ ਖੇਡਿਆ, ਹੁਣ ਪੰਜਾਬ ਵੱਲੋਂ
ਟੀਮ ਕੇ ਕਪਤਾਨ ਆਏ।
ਤੇ ਕੀ ਯੂਥ
सभी मिलकर एक एक अपना
ਯੂਥ ਨੂੰ ਇਹ ਹੈ ਕਿ ਬਸ ਤੁਸੀਂ ਲੱਗੇ ਰਹੋ, ਮਿਹਨਤ ਕਰੀ ਜਾਓ, ਮਤਲਬ ਮਿਹਨਤ ਨਾ ਕਦੇ ਛੱਡੋ ਤੇ ਤੁਹਾਨੂੰ ਫਲ ਤਾਂ ਡੈਫੀਨਿਟਲੀ ਮਿਲ ਹੀ ਜਾਊਗਾ ਇੱਕ ਦਿਨ।
बाकी सभी खिलाड़ी जो है इंडिविजुअल प्राइजेस के लिए सामने आ
ਜੀ ਬਿਲਕੁਲ, ਤਾਂ ਹੀ ਹੁਣ ਇੰਨੀਆਂ ਮਿਹਨਤਾਂ ਕਰ ਰਹੇ ਹਾਂ ਤੇ ਕਿਉਂਕਿ ਐਂਡ ਏਮ ਤਾਂ ਉਹੀ ਹੈ ਕਿ ਇੰਡੀਆ ਲਈ ਖੇਲਣਾ।
Thank you.
Thank you ਜੀ।
ਸਭ ਤੋਂ ਪਹਿਲੇ ਪ੍ਰੈਸ ਦਾ ਮੈਂ ਬਹੁਤ ਧੰਨਵਾਦ ਕਰਨਾ ਕਿ ਆਪਣਾ ਕੀਮਤੀ ਸਮੇਂ ਕੱਢ ਕੇ ਸਾਡੇ ਟੂਰਨਾਮੈਂਟ ਜਿੰਨੀ ਵੀ ਸ਼ਾਨ ਬਣਾਈ ਹੈ, ਇਹ ਪ੍ਰੈਸ ਦੇ ਬਦੌਲਤ ਹੋਈ ਹੈ। ਤਾਂ ਮੈਂ ਪ੍ਰੈਸ ਦਾ ਬਹੁਤ ਵਧੀਆ, ਮਤਲਬ ਕਿ ਬਹੁਤ ਧੰਨਵਾਦ ਦਿਲੋਂ ਕਰਨਾ ਕਿ ਉਹਨਾਂ ਨੇ ਸਾਡਾ ਕਲੱਬ ਨੂੰ ਪੂਰਾ ਸਹਿਯੋਗ ਦਿੱਤਾ ਔਰ ਹਰ ਵੇਲੇ ਜਦੋਂ ਵੀ ਫੋਨ ਕਰਦੇ ਸੀ, ਪ੍ਰੈਸ ਸਾਡੇ ਨਾਲ ਖੜੀ ਹੁੰਦੀ ਸੀ। ਤੇ ਅੱਜ ਚੌਧਰੀ ਭੀਮ ਸਿੰਘ ਮੈਮੋਰੀਅਲ ਦਾ 12th tournament ਜਿਹੜਾ ਸੀ, ਬਲੈਕ ਹੋਕ ਵੱਲੋਂ ਕਰਵਾਇਆ ਜਾ ਰਿਹਾ ਸੀ, ਉਹਦੇ ਵਿਜੇਤਾ ਟੀਮ ਰਹੀ ਹੈ ਸਾਬੀ 11 ਹੁਸ਼ਿਆਰਪੁਰ।
ਕਿਹਦੇ ਕਿਹਦੇ ਵਿੱਚ ਮੈਚ ਰਿਹਾ?
ਅੱਜ ਮੈਚ ਰਿਹਾ ਸਾਬੀ 11 ਹੁਸ਼ਿਆਰਪੁਰ ਵਰਸਸ ਪ੍ਰਤਾਪ ਵਰਲਡ ਸਕੂਲ ਦੀ ਟੀਮ ਵਿੱਚ ਰਿਹਾ ਮੈਚ, ਔਰ ਇਸ ਵਿੱਚ ਸਾਬੀ 11 ਨੇ 162 ਰਨ ਟਾਰਗੇਟ ਦਿੱਤਾ ਸੀ, ਜਿਹਦੇ ਵਿੱਚ 120 ਰਨ ਤੇ ਹੀ ਪ੍ਰਤਾਪ ਵਰਲਡ ਸਕੂਲ ਸਿਮਟ ਗਈ, ਜਿਸ ਦੇ ਚਲਦੇ ਹੋਏ ਸਾਬੀ 11 ਹੁਸ਼ਿਆਰਪੁਰ ਨੇ ਵਿਜੇਤਾ ਰਹੀ ਔਰ 2,51,000 ਦਾ ਆਪਣਾ ਵਿਨਰ ਪ੍ਰਾਈਜ਼ ਕਲੱਬ ਤੋਂ ਲਿੱਤਾ। ਤੇ ਆਹੀ ਇਹਦੇ ਵਿੱਚ ਨਾਲ ਨਾਲ ਸਭ ਤੋਂ ਵੱਡੀ ਗੱਲ ਜੋ ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਨਿਹਾਲ ਵਡੇਰਾ, ਕਰੰਟ IPL player Punjab, Kings 11 Punjab ਤੋਂ 4.5 ਕਰੋੜ ਵਿਕਿਆ ਸੀ, ਉਹ ਵੀ ਸਾਡੇ ਗਰਾਊਂਡ 'ਚ ਖੇਲਣ ਆਇਆ। ਮੈਂ ਉਹਨਾਂ ਬਹੁਤ ਧੰਨਵਾਦ ਕਰਨਾ। ਉਸ ਤੋਂ ਨਾਲ ਨਾਲ ਕਾਰਤਿਕ ਸ਼ਰਮਾ, ਜਿਹੜੇ ਕਰੰਟ ਰਣਜੀ ਪਲੇਅਰ ਹੈ ਆਪਣੇ ਪੰਜਾਬ ਤੋਂ, ਹਾਈਐਸਟ ਸਕੋਰ ਰਹੇ ਹੈ, ਉਹ ਵੀ ਮੈਚ ਖੇਲਣ ਆਏ ਪ੍ਰਤਾਪ ਵਰਲਡ ਸਕੂਲ ਤੋਂ। ਮੈਂ ਉਹਨਾਂ ਦਾ ਦਿਲੋਂ ਆਪਣੇ ਧੰਨਵਾਦ ਕਰਨਾ ਔਰ ਚਾਹੁੰਦਾ ਕਿ ਹਰ ਸਾਲ ਸਾਡਾ ਟੂਰਨਾਮੈਂਟ ਐਦਾਂ ਹੀ ਉਚਾਈਆਂ ਫੜਦਾ ਰਹੇ ਤੇ ਸਾਨੂੰ ਐਦਾਂ ਹੀ ਸਾਰਿਆਂ ਦਾ ਸਹਿਯੋਗ ਮਿਲਦਾ ਰਹੇ।
ਮੇਨ
ਬੜੀ ਦੇਰ ਬਾਅਦ ਦੇਖਣ ਨੂੰ ਮਿਲਿਆ ਕਿ ਪਠਾਨਕੋਟ ਦੇ ਵਿੱਚ ਇੱਕ ਲਾਈਵ ਮੈਚ ਤੁਸੀਂ ਸਕਰੀਨ ਤੇ ਦਿਖਾਇਆ।
ਜੀ।
ਅੱਗੇ ਕੀ ਟੂਰਨਾਮੈਂਟ ਦੇ
ਸਾਡਾ ਇਹ ਮਕਸਦ ਸੀ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਲਾਈਵ ਮੈਚ ਹੁੰਦਾ ਕੀ ਹੈ, ਕਿ ਕਿੱਦਾਂ ਬੱਚੇ ਮੁੰਡੇ ਖੇਲਦੇ ਆ, ਕਿੱਦਾਂ ਪਲੇਅਰ ਖੇਲਦੇ ਆ। ਹਰ ਆਈ ਜਿਹੜਾ ਬੱਚਾ, ਜਿਹੜਾ ਪਲੇਅਰ ਚੌਕਾ ਛੱਕਾ ਲਾ ਰਿਹਾ ਸੀ ਜਾਂ ਰਨ ਆਊਟ ਹੋ ਰਿਹਾ ਸੀ, ਸਲੋ ਮੋਸ਼ਨ ਚੱਲਦਾ ਪਿਆ, ਪੂਰਾ ਲਾਈਵ ਜੋ ਮੈਚ ਸੀ ਉਹ YouTube ਤੇ ਚਲਾਇਆ ਗਿਆ। ਜੇ ਕਿਸੇ ਨੇ ਮਿਸ ਕੀਤਾ ਮੈਚ, YouTube ਤੇ ਦੇਖ ਸਕਦੇ ਆ।
ਮੇਨ ਮੋਟਿਵ ਕੀ ਇਸ ਟੂਰਨਾਮੈਂਟ ਦਾ?
ਸਾਡਾ ਮੇਨ ਮੋਟਿਵ ਸੀ ਕਿ ਜਿਹੜਾ ਸਾਡਾ ਮੇਨ ਮੋਟਿਵ ਰਿਹਾ ਕਿ ਪਿਛਲੇ 4 ਸਾਲ ਟੂਰਨਾਮੈਂਟ ਬੰਦ ਰਿਹਾ, ਪਰ ਸਾਰੇ ਦਰਸ਼ਕਾਂ ਦਾ ਇਹੀ ਸੀ ਕਿ ਬਨਵਾਲ ਦੇ ਦਰਸ਼ਕਾਂ ਕਿ ਇਹ ਟੂਰਨਾਮੈਂਟ ਦੁਬਾਰਾ ਸ਼ੁਰੂ ਕੀਤਾ ਜਾਏ। ਤੇ ਉਸ ਤੇ ਚੱਲਦੇ ਹੋਏ ਅਸੀਂ ਇੱਕ ਨਿਰਣੈ ਲਿੱਤਾ ਸੀ ਕਿ ਆਪਾਂ ਟੂਰਨਾਮੈਂਟ ਕਰਾਉਣਾ। ਤੇ ਇਹ ਟੂਰਨਾਮੈਂਟ ਕਰਾਉਣ ਦਾ ਮੇਨ ਮੋਟਿਵ ਇਹ ਸੀ ਕਿ ਨਸ਼ਿਆਂ ਤੋਂ ਜਿੰਨੇ ਵੀ ਸਾਡੇ ਯੁਵਾ ਮੁੰਡੇ ਆ, ਉਹ ਦੂਰ ਰਹਿਣ ਤੇ ਵੱਧ ਤੋਂ ਵੱਧ ਖੇਲਾਂ ਵਿੱਚ ਆਪਣਾ ਮਨੋਬਲ ਬਣਾਏ ਰੱਖਣ ਤੇ ਆਪਣਾ ਇੰਟਰਸਟ ਦੇ ਦੇਣ।
ਅਗਲੇ ਟੂਰਨਾਮੈਂਟ 'ਚ ਕਹਿ ਰਹੇ ਵਿਨਿੰਗ?
ਜੋ ਅਗਲਾ ਟੂਰਨਾਮੈਂਟ ਜਿਹੜਾ ਹੋਵੇਗਾ ਸਾਡਾ, ਅਸੀਂ ਡਿਸਾਈਡ ਕਰ ਲਿਆ, 30,000 ਰੁਪਏ ਐਂਟਰੀ ਹੋਏਗੀ, 3 ਲੱਖ ਵਿਨਰ ਹੋਏਗਾ, 1.5 ਲੱਖ ਰਨਰ ਅਪ ਹੋਏਗਾ, 31,000 ਮੈਨ ਆਫ ਸੀਰੀਜ਼ ਹੋਏਗੀ। ਤੇ ਲੀਗ ਸਿਸਟਮ ਪਹਿਲੀ ਵਾਰ ਪਠਾਨਕੋਟ 'ਚ ਜੋ ਲੀਗ ਸਿਸਟਮ ਚੱਲੇਗਾ, ਉਹ ਸਾਡਾ ਟੂਰਨਾਮੈਂਟ ਕਰਾਇਆ, ਸਾਡਾ ਕਲੱਬ ਕਰਵਾਏਗਾ।
ਇਹ ਟੂਰਨਾਮੈਂਟ ਫਰਵਰੀ ਦੇ ਐਂਡ ਮਹੀਨੇ ਚੱਲੇਗਾ। ਉਹਦਾ ਕਾਰਨ ਹੈ ਕਿ ਰਣਜੀ ਮੈਚ ਚੱਲਦੇ ਆ ਜਨਵਰੀ ਦਸੰਬਰ ਮਹੀਨੇ, ਆਈਪੀਐਲ ਦੇ ਸੈਸ਼ਨ ਚੱਲਦੇ ਆ, ਟਰਾਇਲ ਚੱਲਦੇ ਆ, ਤਾਂ ਉਹਦੇ ਕਾਰਨ ਆਪਾਂ ਇਹ ਟੂਰਨਾਮੈਂਟ ਜਿਹੜਾ ਹੈ ਆਪਣਾ ਫੈਬਰੀ ਦੇ ਐਂਡ ਤੇ ਮਾਰਚ ਦੀ ਸਟਾਰਟਿੰਗ ਸ਼ੁਰੂ ਕਰਾਵਾਂਗੇ। ਮੈਂ ਸਭ ਤੋਂ ਪਹਿਲੇ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਕਰਨਾ ਆਪਣੇ ਚਾਚਾ ਜੀ ਦਾ, ਐਕਸ ਡਿਪਟੀ ਸਪੀਕਰ ਪੰਜਾਬ ਦਿਨੇਸ਼ ਸਿੰਘ ਬੱਬੂ ਜੀ ਦਾ, ਜਿਨ੍ਹਾਂ ਦੇ ਬਲਬੂਤੇ ਹੀ ਇਹ ਟੂਰਨਾਮੈਂਟ ਸਕਸੈਸ ਹੋਇਆ ਹੈ, ਕਿਉਂਕਿ ਟੂਰਨਾਮੈਂਟ ਚਲਾਉਣ ਵਾਸਤੇ ਫਾਈਨੈਂਸ਼ੀਅਲ ਬੜਾ ਚਾਹੀਦਾ ਹੁੰਦਾ, ਜਿਹਦੇ ਨਾਲ ਆਹੀ ਔਰ ਇਹ ਫਾਈਨੈਂਸ ਜਿਹਨਾਂ ਵੀ ਇਕੱਠਾ ਕੀਤਾ ਹੈ, ਇਹ ਆਪਣੇ ਦਿਨੇਸ਼ ਸਿੰਘ ਬੱਬੂ ਜੀ ਨੇ ਕੀਤਾ ਹੈ। ਔਰ ਤੁਸੀਂ ਦੇਖ ਸਕਦੇ ਹੋ ਗਰਾਊਂਡ ਵੀ ਇਹ ਉਹਨਾਂ ਦੀ ਦੇਣ ਹੈ। ਅੱਜ ਟੂਰਨਾਮੈਂਟ ਵੀ 4 ਸਾਲ ਬਾਅਦ ਸ਼ੁਰੂ ਹੋਇਆ ਹੈ, ਉਹਨਾਂ ਦੀ ਦੇਣ ਕਾਰਨ ਸ਼ੁਰੂ ਹੋਇਆ ਹੈ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਉਹਨਾਂ ਦਾ। ਉਹਨਾਂ ਦੇ ਬਦੌਲਤ ਹੀ ਅੱਜ ਸਾਡੇ ਮਨਵਾਲ 'ਚ ਅੱਜ ਜਿੰਨਾ ਵੀ ਟੂਰਨਾਮੈਂਟ ਦੇਖਣ ਨੂੰ ਮਿਲ ਰਿਹਾ ਹੈ, ਉਹਨਾਂ ਦੀ ਹੀ ਮਿਹਨਤ ਹੈ।
ਬਲੈਕ ਹੌਕ ਕ੍ਰਿਕਟ ਕਲੱਬ ਨਾਲ ਲਗਾਤਾਰ ਪਿਛਲੇ 12-13 ਸਾਲ ਤੋਂ ਟੂਰਨਾਮੈਂਟ ਕਰਾਈ। ਅੱਜ ਇਹ ਟੂਰਨਾਮੈਂਟ ਦਾ ਫਾਈਨਲ ਮੈਚ ਹੈ ਔਰ ਬਹੁਤ ਵਧੀਆ ਫਾਈਨਲ ਮੈਚ ਹੋਇਆ। ਦੇਖੋ, ਦੋ ਟੀਮਾਂ ਮਤਲਬ ਲੜਦੀਆਂ ਤੇ ਕੋਈ ਇੱਕ ਨੇ ਜਿੱਤਣਾ, ਇੱਕ ਨੇ ਹਾਰਨਾ। ਤੇ ਮੇਰਾ ਤੇ ਇਹ ਹੈ ਵੀ ਜਿਹੜੀ ਟੀਮ ਇਸ ਵਾਰੀ ਹਾਰੀ ਹੈ, ਉਹ ਆਪਣੇ ਆਪ ਨੂੰ ਹਾਰਿਆ ਨਾ ਸਮਝੇ, ਮਿਹਨਤ ਕਰੇ, ਅਗਲੀ ਵਾਰੀ ਫਿਰ ਟੂਰਨਾਮੈਂਟ 'ਚ ਜਿੱਤ ਹਾਸਲ ਕਰੇ।
ਕਿੰਨੀ ਇਨਾਮ ਰਾਸ਼ੀ ਜਿਹੜੀ ਜਿੱਤੀ ਹੈ ਔਰ ਰਨਰ ਅਪ ਨੂੰ ਕਿੰਨੀ ਦਿੱਤੀ ਗਈ?
2.5 ਲੱਖ ਰੁਪਈਆ ਜਿਹੜੀ ਵਿਨਰ ਹੈ ਤੇ ਜਿਹੜੀ ਰਨਰ ਅਪ ਹੈ ਉਹਨੂੰ 1,30,000 ਰੁਪਏ।
ਆਉਣ ਵਾਲੇ ਮੈਚ 'ਚ ਕਹਿ ਰਹੇ ਨੇ ਟੂਰਨਾਮੈਂਟ 'ਚ ਰਾਸ਼ੀ ਜਿਹੜੀ
ਦੇਖੋ, ਗੱਲ ਇਹ ਹੈ ਕਿ ਇਹ ਤੇ ਕਲੱਬ ਦੇ ਜਿਹੜੇ ਮੈਂਬਰ ਇਹਨਾਂ ਨੇ ਡਿਸਾਈਡ ਕਰਨਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For 21 years, we've delivered 100% board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.